ਬੱਦਲ ਫਟ ਰਹੇ ਜਾਂ ਹੋਰ ਜੋ ਘਟਨਾਵਾਂ ਹੋ ਰਹੀਆਂ ਨੇ ਨਾ, ਇਹ ਇੱਕ ਤਰ੍ਹਾਂ ਦੀਆਂ ਤਰਾਸਦੀਆਂ ਨਹੀਂ ਹੈਗੀਆਂ, ਇਹ ਚੇਤਾਵਨੀਆਂ ਨੇ।
ਹੂੰ
ਇਹ ਜੋ ਮਿਹਰਬਾਨ ਮਾਲਕ ਹੈ ਕੁਦਰਤ ਦਾ, ਜਿਹਨੂੰ ਕੁਦਰਤ ਕਹਿੰਦੇ ਹਾਂ ਅਸੀਂ, ਹੂੰ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਜਿਹਦਾ ਅੰਤ ਵੀ ਨਹੀਂ ਜਾਣਦੇ ਅਸੀਂ, ਜਿਹਦੇ ਪਰ ਉਹਦੇ ਨਾਲ ਖਿਲਵਾੜ ਕਰਦੇ ਹਾਂ ਅਸੀਂ।
ਹੂੰ ਹੂੰ ਹੂੰ
ਅਸੀਂ ਕੁਦਰਤ ਬਾਰੇ ਬਹੁਤ ਕੁਝ ਨਹੀਂ ਜਾਣਦੇ, ਚਾਹੇ ਸਾਇੰਸ ਨੇ ਜਿੰਨੀ ਵੀ ਤਰੱਕੀ ਕਰ ਲਈ ਹੈ, ਸਾਇੰਸ ਅਜੇ ਵੀ ਕੁਦਰਤ ਬਾਰੇ ਬਹੁਤ ਕੁਝ ਨਹੀਂ ਜਾਣਦੀ, ਬਹੁਤ ਘੱਟ ਜਾਣਦੀ ਹੈ।
ਹੂੰ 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 ਹੂੰ
ਉਹ ਕੁਦਰਤ ਖਫਾ ਹੈ, ਕੁਦਰਤ ਸਾਨੂੰ ਚੇਤਾਵਨੀਆਂ ਦੇ ਰਹੀ ਹੈ। ਉਹ ਬਹੁਤ ਮਿਹਰਬਾਨ ਹੈ, ਬਹੁਤ ਰਹਿਮਦਿਲ ਹੈ, ਪਰ ਅਸੀਂ ਉਹਦੇ ਨਾਲ ਨਾ ਖਿਲਵਾੜ ਕਰ ਰਹੇ ਹਾਂ, ਉਹਦੇ ਨਾਲ ਧੱਕਾ ਕਰ ਰਹੇ ਹਾਂ।
ਹੂੰ
ਉਹ ਸਾਨੂੰ ਇਹ ਕਹਿ ਰਹੀ ਹੈ, ਇਹ ਚੇਤਾਵਨੀਆਂ ਦੇ ਕੇ ਕਿ ਸੁਧਰ ਜਾਓ, ਸੁਧਰ ਜਾਓ, ਨਹੀਂ ਤੇ ਆਉਣ ਵਾਲਾ ਟਾਈਮ ਤੁਸੀਂ ਮਤਲਬ ਅੰਦਾਜ਼ਾ ਵੀ ਨਹੀਂ ਲਗਾ ਸਕਦੇ, ਅੰਦੇਸ਼ਾ ਵੀ ਨਹੀਂ ਕਰ ਸਕਦੇ ਕੀ ਕੁਝ ਹੋਣ ਵਾਲਾ ਹੈ।
ਹੂੰ ਹੂੰ ਹੂੰ
ਇਸ ਕਰਕੇ ਇਹਨਾਂ ਗੱਲਾਂ ਨੂੰ ਇੱਕ ਚੇਤਾਵਨੀ ਦੇ ਤੌਰ 'ਤੇ ਲਿਆ ਜਾਏ ਤੇ ਇਨਸਾਨ ਆਪਣੇ ਆਪ ਨੂੰ ਹੁਣ ਹੀ ਸੁਧਾਰ ਲਵੇ।
ਅਕਸਰ ਤੁਹਾਡੇ ਨਾਲ ਮੈਂ ਗੱਲ ਕਰਦਾ ਦੁਨੀਆ ਤਬਾਹ ਹੋਣ ਬਾਰੇ, ਆਪਣੀ ਗੱਲਬਾਤ ਲੋਕੀ ਸੁਣਦੇ ਵੀ ਨੇ ਜ਼ਰੂਰ, ਟਾਈਮਿੰਗ ਕੋਈ ਉਸ ਦੀ ਨਹੀਂ ਹੁੰਦੀ।
ਹੂੰ
ਤੁਸੀਂ ਵੀ ਇਸ ਤੇ ਕਹਿੰਦੇ ਹੋ ਵੀ ਜਿੱਦਾਂ ਦੀਆਂ ਹਰਕਤਾਂ ਅਸੀਂ ਕਰ ਰਹੇ ਹਾਂ, ਇੱਕ ਨਾ ਇੱਕ ਦਿਨ ਹੋ ਜਾਊਗਾ।
ਹੂੰ
ਤੇ ਇਹ ਕਿੱਥੇ ਉਹਦਾ ਇੰਡੀਕੇਸ਼ਨ ਤਾਂ ਨਹੀਂ, ਉਸ ਦੀ ਸ਼ੁਰੂਆਤ ਤਾਂ ਨਹੀਂ ਕਿੱਥੇ ਵੀ ਬੱਦਲ ਫਟਣਾ, ਹੜ੍ਹ ਆਉਣਾ, ਇਹ ਸਭ ਕੁਝ ਉਹਦੀ ਸ਼ੁਰੂਆਤ ਤਾਂ ਨਹੀਂ?
ਦੇਖੋ, ਦੁਨੀਆ ਖਤਮ ਜਦੋਂ ਵੀ ਹੋਣੀ ਆ, ਉਹਦੇ ਮਲਟੀਪਲ ਫੈਕਟਰ ਹੋਣੇ ਨੇ, ਹੂੰ ਔਰ ਉਹ ਮਲਟੀਪਲ ਫੈਕਟਰਾਂ ਵਿੱਚੋਂ ਕੋਈ ਇੱਕ ਫੈਕਟਰ ਜਿਹੜਾ ਹੈ ਉਹਨੇ ਇੰਨੀ ਇੰਟੈਂਸਿਟੀ ਨਾਲ ਵਾਪਰਨਾ ਹੈ ਕਿ ਉਹਨੇ ਇਕੱਲੇ ਨੇ ਦੁਨੀਆ ਖਤਮ ਕਰ ਦੇਣੀ ਹੈ।
ਹੂੰ ਹੂੰ
ਹੂੰ ਇਸ ਕਰਕੇ ਜੇ ਅਸੀਂ ਇਹ ਕਹਿ ਦਈਏ ਕਿ ਦੁਨੀਆ ਖਤਮ ਹੋਣ ਦੇ ਅਸਾਰ ਬਣਦੇ ਜਾ ਰਹੇ ਨੇ, ਤੇ ਇਹ ਇਹ ਗੱਲ ਦੇ ਵਿੱਚ ਕਾਫੀ ਹੱਦ ਤੱਕ ਸੱਚਾਈ ਹੈ।
ਹੂੰ
ਤੇ ਸਾਨੂੰ ਹੁਣੇ ਹੀ ਆਪਣੀਆਂ ਹਰਕਤਾਂ ਜਿਹੜੀਆਂ ਨੇ ਨਾ, ਉਹ ਕੰਟਰੋਲ 'ਚ ਕਰ ਲੈਣੀਆਂ ਚਾਹੀਦੀਆਂ। ਤੇ ਵਾਕਿਆ ਹੀ ਨਹੀਂ ਤੇ ਦੁਨੀਆ ਤਬਾਹ ਹੋਣੀ ਕੋਈ ਬਹੁਤ ਬੜੀ ਗੱਲ ਨਹੀਂ ਹੈ।
ਹੂੰ
ਦੇਖੋ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮੈਕਸੀਕੋ ਦੀ ਖਾੜੀ ਵਿੱਚ ਇੱਕ ਉਲਕਾ ਪਿੰਡ ਆ ਕੇ ਇੱਕ ਗਿਰਦਾ ਹੈ, ਮੈਟੀਓਰ ਗਿਰਦਾ ਹੈ, ਜਿਹਦਾ ਜਿਹੜਾ ਡਾਇਆਮੀਟਰ ਹੈ ਉਹ ਚਾਲੀ ਕਿਲੋਮੀਟਰ ਸੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕਈ ਸਾਲ, ਮਤਲਬ ਕਈ ਸੌ ਸਾਲ ਧਰਤੀ 'ਤੇ ਸੂਰਜ ਦੀ ਰੋਸ਼ਨੀ ਨਹੀਂ ਆਈ।
ਨਹੀਂ।
ਹੂੰ ਔਰ ਉਹ ਜੋ ਡਾਇਨਾਸੌਰ ਸੀ, ਜੋ ਪੁਰਾਣਾ ਸੀਗਾ, ਮਤਲਬ ਇਹ ਮੋਟੇ-ਮੋਟੇ ਤੌਰ 'ਤੇ ਕਿਹਾ ਗਿਆ ਕਿ ਸੋਲਾਂ ਕਿਲੋ ਤੋਂ ਵੱਧ ਵਜਨ ਵਾਲੇ ਜਾਨਵਰ ਸਾਰੇ ਖਤਮ ਹੋ ਗਏ।
ਹੂੰ
ਹੂੰ ਤੇ ਉਹ ਇੱਕ ਤਬਾਹੀ ਸੀ।
ਹੂੰ
ਹੂੰ ਹੁਣ ਵੀ ਅਗਰ ਕੋਈ ਉਹੋ ਜਿਹੀ ਘਟਨਾ ਹੁੰਦੀ ਹੈ, ਹੂੰ ਔਰ ਜੇ ਅਸੀਂ ਕਹਿਣ ਦਾ ਮਤਲਬ ਇਹ ਹੈਗਾ ਕਿ ਦੁਨੀਆ ਉਹ ਤਬਾਹੀ ਵੱਲ ਵੱਧ ਜਾਂਦੀ ਹੈ, ਦੁਨੀਆ ਤੋਂ ਜਿੰਦੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ, ਪ੍ਰਾਣੀ ਖਤਮ ਹੋ ਜਾਂਦੇ ਨੇ ਜਾਂ ਪੌਦੇ ਖਤਮ ਹੋ ਜਾਂਦੇ ਨੇ, ਤਾਂ ਅਸੀਂ ਉਧਰ ਨੂੰ ਵੱਧਦੇ ਜਾ ਰਹੇ ਹਾਂ। ਕੁਦਰਤ ਨੂੰ ਓਨਾ ਨਾ ਉਕਸਾਓ ਕਿ ਇੱਕ ਕਿਆਮਤ ਆ ਜਾਏ। ਤੇ ਇਹ ਕਿਆਮਤ ਤਾਂ ਇਹਨੂੰ ਨਹੀਂ ਕਹਿ ਸਕਦੇ, ਪਰ ਇਹ ਕਿਆਮਤ ਦੇ ਆਉਣ ਦੇ ਲੱਛਣ ਜਿਹੜੇ ਨੇ ਹੌਲੀ ਹੌਲੀ ਬਣਦੇ ਜਾ ਰਹੇ।
ਤੇ ਮੈਂ ਸ਼ੁਰੂਆਤ 'ਚ ਪੁੱਛਿਆ ਸੀ ਵੀ ਬੱਦਲ ਕਿਉਂ ਫਟ ਰਹੇ ਨੇ, ਵੀ ਇਹ ਅਸਲ ਦੇ ਵਿੱਚ ਤੁਸੀਂ ਕਹਿ ਤਾ ਵੀ ਕੁਦਰਤ ਨਾਰਾਜ਼ ਲੱਗਦੀ ਪਈ ਹੈ, ਪਰ ਤੁਸੀਂ ਹਰ ਗੱਲ ਸਾਇੰਸ ਨਾਲ ਕਰਦੇ ਹੋ।
ਜੀ।
ਅਸੀਂ ਤੁਸੀਂ ਉਹ ਜਿਹੇ ਨਹੀਂ ਹੋ ਵੀ ਹਾਂ ਕਹਿ ਦਿੰਦੇ ਹੋ ਵੀ ਇਹ ਰੱਬ ਨੇ ਕੀਤਾ। ਜ਼ਰੂਰ ਰੱਬ ਕਰਦਾ, ਪਰ ਉਸ ਦੇ ਪਿੱਛੇ ਉਹ ਕਾਰਨ ਵੀ ਦੱਸਦਾ।
ਜੀ ਦੇਖੋ, ਦੁਨੀਆ ਦੇ ਜਿੰਨੇ ਵੀ ਸਾਇੰਟਿਸਟ ਨੇ, ਦੇਖੋ ਅਕਸਰ ਰੱਬ ਨੂੰ ਨਹੀਂ ਮੰਨਦੇ, ਪਰ ਸਾਇੰਟਿਸਟ ਕੁਦਰਤ ਨੂੰ ਬਹੁਤ ਮੰਨਦੇ ਆ।
ਕਾਰਨ ਕੀ ਹੈ ਇਸ ਦੇ ਵਿੱਚ? ਹੂੰ ਹੂੰ
ਹੂੰ ਅਸੀਂ ਰਿਸਰਚ ਮੈਗਜ਼ੀਨਾਂ ਦੇ ਵਿੱਚ ਸ਼ਬਦ ਯੂਜ਼ ਹੁੰਦਾ ਮਦਰ ਨੇਚਰ।
ਹੂੰ
ਅਸੀਂ ਬੜੇ ਹੀ ਸਤਿਕਾਰ ਨਾਲ, ਬੜੀ ਹੀ ਇੱਜ਼ਤ ਨਾਲ ਕੁਦਰਤ ਦਾ ਨਾਂ ਲੈਂਦੇ ਹਾਂ ਤੇ ਅਸੀਂ ਉਹਨੂੰ ਮਦਰ ਕਹਿੰਦੇ ਹਾਂ, ਉਹ ਸਭ ਦੀ ਮਾਂ ਹੈ।
ਹੂੰ ਮਦਰ ਕਹਿੰਦੇ। ਹੂੰ
ਦੇਖੋ ਸਾਨੂੰ ਉਹਨੇ ਆਪਣੀ ਗੋਦੀ 'ਚ ਚੱਕਿਆ ਹੋਇਆ, ਅਸੀਂ ਉਹ ਗੋਦੀ ਦੇ ਵਿੱਚ ਨਾ ਮਤਲਬ ਕਹਿ ਕੇ ਖਰੂਦ ਕਰ ਰਹੇ ਹਾਂ ਬੈਠ ਕੇ।
ਹੂੰ
ਅਸੀਂ ਇਹ ਨਹੀਂ ਕਹਿ ਰਹੇ ਕਿ ਧੰਨਵਾਦੀ ਨਹੀਂ ਹੋ ਰਹੇ ਉਹਦੇ, ਅਸੀਂ ਬਲਕਿ ਮਾਤਾ ਨੂੰ ਆਪਣੀ ਨੂੰ ਤੰਗ ਕੀਤਾ ਪਿਆ।
ਹੂੰ
ਹੂੰ ਮਤਲਬ ਇੱਕ ਖਰੂਦੀ ਬੱਚਾ ਹੁੰਦਾ ਨਾ, ਉਹ ਮਤਲਬ ਕਹਿੰਦੇ ਹੁੰਦੇ ਕਿ ਦਾੜੀ ਪੁੱਟੇਗਾ, ਤੁਸੀਂ ਤੇ ਗੋਦੀ 'ਚ ਲੈ ਲਿਆ, ਉਹਨੇ ਅੱਗੋਂ ਦਾੜੀ ਪੁੱਟਣੀ ਹੈ ਤੁਹਾਡੀ।
ਹੂੰ ਹੂੰ ਦਾੜੀ ਪੁੱਟਣੀ।
ਅਸੀਂ ਦਾੜੀ ਪੁੱਟ ਰਹੇ ਹਾਂ ਕੁਦਰਤ ਦੀ, ਅਸੀਂ ਉਹਦੀ ਮਤਲਬ ਉਹਨੂੰ ਕੀ ਕਹਿੰਦੇ ਉਕਸਾ ਰਹੇ ਹਾਂ ਕਿ ਉਹ ਗੁੱਸੇ ਵਿੱਚ ਆ ਜਾਏ।
ਹੂੰ ਹੂੰ ਹੂੰ
ਕੁਦਰਤ ਗੁੱਸੇ 'ਚ ਨਹੀਂ ਆ ਰਹੀ, ਉਹ ਇੰਨੀ ਰਹਿਮ ਦਿਲ ਹੈ, ਉਹਨੂੰ ਫਿਰ ਛੋਟੀਆਂ ਛੋਟੀਆਂ ਚੇਤਾਵਨੀਆਂ ਦੇ ਰਹੀ ਹੈ, ਜਿਵੇਂ ਉਹ ਥਾਪੜ ਰਹੀ ਹੈ ਬੱਚੇ ਨੂੰ, ਪਟੋਲੀਆਂ ਮਾਰ ਰਹੀ ਹੈ ਕਿ ਪੁੱਤਰ ਸੁਧਰ ਜਾ, ਸੁਧਰ ਜਾ, ਨਹੀਂ ਤੇ ਆਉਣ ਵਾਲਾ ਟਾਈਮ ਬੜਾ ਮਾੜਾ।
ਹੂੰ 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 ਪਰ ਸਾਇੰਸ ਕੀ ਕਹਿੰਦੀ ਹੈ, ਕਾਰਨ ਕੀ ਹੈ ਇਸ ਦੇ ਵਿੱਚ?
ਸਾਇੰਸ ਇਹ ਕਹਿੰਦੀ ਹੈ, ਦੇਖੋ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਜਿਹੜੇ ਇਲਾਕੇ ਨੇ ਨਿਊ ਫਾਊਂਡਲੈਂਡ ਹੋ ਗਿਆ ਜਾਂ ਲੈਬਰਾਡੋਰ ਹੋ ਗਿਆ ਜਾਂ ਕੀ ਬੋਲਦੇ ਆ ਉਹਨੂੰ ਨਾਰਵੇ ਵਾਲੀ ਸਾਈਡ ਹੈ ਜਿਹੜੀ, ਹੂੰ ਅਤੇ ਗ੍ਰੀਨਲੈਂਡ ਜਿਹਨੂੰ ਬੋਲਦੇ ਆ, ਜਦੋਂ ਨਿਊਯਾਰਕ ਤੋਂ ਉੱਪਰ ਨੂੰ, ਮੈਨਹਟਨ ਤੋਂ ਉੱਪਰ ਨੂੰ ਜਿਹੜਾ ਏਰੀਆ ਹੈ, ਉੱਥੇ ਜਦੋਂ ਪਾਣੀ ਦੀ ਠੰਡੀ ਧਾਰਾ ਆਉਂਦੀ ਹੈ ਅਤੇ ਗਰਮ ਧਾਰਾ ਨਾਲ ਮਿਲਦੀ ਹੈ ਅਤੇ ਉੱਥੇ ਬੜੀ ਧੁੰਦ ਪੈਂਦੀ ਹੈ, ਫੌਗੀ।
ਹੂੰ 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 ਹਾਂ, ਉਹ ਤੋਂ ਬੜਾ ਫੌਗ ਹੁੰਦਾ ਉੱਥੇ।
ਹਾਂ, ਉਹਦਾ ਕਮਰਸ਼ੀਅਲ ਐਂਗਲ ਕੀ ਕੀ ਲੋਕਾਂ ਨੇ ਕੀ ਕੱਢਿਆ ਹੋਇਆ ਕਿ ਕੰਪਨੀਆਂ ਨੇ ਕੀ ਕੀਤਾ, ਮਲਟੀਨੈਸ਼ਨਲ ਕੰਪਨੀਆਂ ਨੇ ਉੱਥੇ ਜਾ ਕੇ ਫਿਸ਼ਿੰਗ ਕਰਦੀਆਂ ਨੇ, ਕਿਉਂਕਿ ਉਹ ਫਿਸ਼ਿੰਗ ਵਾਸਤੇ ਦੁਨੀਆ ਦੇ ਬੈਸਟ ਜ਼ੋਨ ਮੰਨੇ ਜਾਂਦੇ।
ਹੂੰ ਹੂੰ
ਹੂੰ ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਠੰਡੀ ਚੀਜ਼ ਗਰਮ ਚੀਜ਼ ਨਾਲ ਮਿਲੇਗੀ ਤੇ ਉੱਥੇ ਬਹੁਤ ਕੁਛ ਅਨਵਾਂਟਡ ਜਿਹੀਆਂ ਘਟਨਾਵਾਂ ਹੋਣਗੀਆਂ।
ਹੂੰ
ਜਿਵੇਂ ਹੁਣ ਹਾਂ ਜਿਵੇਂ ਹੁਣ ਹਿਮਾਲਿਆ ਦੇ ਉੱਪਰ ਠੰਡੀ ਹਵਾ ਹੈ, ਹੂੰ ਇੱਥੇ ਗਲੋਬਲ ਵਾਰਮਿੰਗ ਹੋ ਰਹੀ ਹੈ।
ਇਵੈਪੋਰੇਟ ਹੋਏਗਾ। ਹੂੰ ਹੂੰ
ਅਸਲ 'ਚ ਜੜ੍ਹ ਸਾਰੀ ਚੀਜ਼ ਦੀ ਗਲੋਬਲ ਵਾਰਮਿੰਗ ਹੀ ਹੈ। ਗਲੋਬਲ ਵਾਰਮਿੰਗ ਯਾਨੀ ਵਾਤਾਵਰਨਾਂ ਦੀ ਬਰਬਾਦੀ, ਹੂੰ ਜੋ ਛੇੜਛਾੜ ਕੀਤੀ ਜਾ ਰਹੀ ਹੈ।
ਵਾਤਾਵਰਨ ਨਾਲ ਜਿਹੜੇ ਛੇੜਛਾੜ ਕੀਤੀ ਜਾ ਰਹੀ, ਜਿਹੜੇ ਐਡੇ ਵੱਡੇ ਵੱਡੇ ਹਾਈਵੇਜ਼ ਬਣਾਏ ਜਾ ਰਹੇ,
ਦੇਖੋ ਬਹੁਤ ਕਾਰਨ ਨੇ, ਬਹੁਤ ਕਾਰਨ ਨੇ, ਹਾਈਵੇਜ਼ ਇੱਕ ਕਾਰਨ ਨੇ।
ਜਿਹੜੇ ਹੋਟਲਸ ਨੇ ਸਭ।
ਦੇਖੋ ਕੁਦਰਤ ਨੇ ਹਿਮਾਲਿਆ ਬਣਾਇਆ, ਹੂੰ ਕੁਦਰਤ ਨੇ ਹਿਮਾਲਿਆ ਬਣਾਇਆ, ਪਰ ਸਾਡੇ ਜਿਹੜੇ ਬਿਜ਼ਨਸਮੈਨ ਨੇ, ਸਾਡੇ ਤੇ ਮੁਲਕਾਂ ਦੇ ਕਈ ਵਾਰੀ ਪ੍ਰਧਾਨ ਮੰਤਰੀ ਵੀ ਬਿਜ਼ਨਸਮੈਨ ਹੀ ਬਣ ਜਾਂਦੇ ਆ ਨਾ, ਤੇ ਉਹ ਤਾਂ ਬਿਜ਼ਨਸ ਦੇ ਐਂਗਲ ਨਾਲ ਦੇਖਦੇ, ਉਹ ਤੇ ਹਰ ਆਪਦਾ ਮੈਂ ਅਫਸਰ ਢੂੰਡਣੇ ਲੱਗਦੇ।
ਹੂੰ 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 ਹੂੰ
ਹੂੰ ਤੇ ਉੱਥੇ ਲੋਕਾਂ ਨੇ ਜਾ ਕੇ ਹੋਟਲ ਖੋਲ੍ਹ ਦਿੱਤੇ। ਹੂੰ ਹੁਣ ਕੁਦਰਤ ਨੇ ਕੇਦਾਰਨਾਥ ਬਣਾਇਆ, ਕੁਦਰਤ ਨੇ ਜੋਸ਼ੀ ਮਠ, ਸਾਡੇ ਮਹਾਂਪੁਰਸ਼ਾਂ ਨੇ ਤਾਂ ਉੱਥੇ ਆਸ਼ਰਮ ਬਣਾਏ, ਮਠ ਬਣਾਏ।
ਹੂੰ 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 ਹੂੰ
ਉੱਥੇ ਜਾ ਕੇ ਤੁਸੀਂ ਜਾ ਕੇ ਚਰਚਾ ਕਰ ਸਕਦੇ ਹੋ, ਬੈਠ ਸਕਦੇ ਹੋ, ਕੁਦਰਤ ਦਾ ਆਨੰਦ ਲੈ ਸਕਦੇ ਹੋ।
ਹੂੰ
ਹੂੰ ਤੇ ਇੱਕ ਬਹੁਤ ਬੜੇ ਇੱਕ ਸੰਤੀ ਹੋਏ ਨੇ ਪੰਜਾਬ ਦੇ ਵਿੱਚ, ਸਵਾਮੀ ਰਾਮ ਤੀਰਥ।
ਹੂੰ
ਸਵਾਮੀ ਰਾਮ ਤੀਰਥ ਦੀਆਂ ਕਦੀ ਪੜ੍ਹੋ ਨਾ ਲਿਖਤਾਂ ਉਹਨਾਂ ਦੀਆਂ, ਤੇ ਪਤਾ ਚੱਲਦਾ ਕਿ ਇਹ ਕੁਦਰਤ ਕਿੰਨੀ ਖੂਬਸੂਰਤ ਹੈ।
ਹੂੰ ਹੂੰ
ਹੂੰ ਗੰਗੋਤਰੀ ਦਾ ਵਰਣਨ ਕੀਤਾ ਉਹਨਾਂ ਨੇ, ਅੱਗੇ ਜਮਨੋਤਰੀ ਦਾ ਵਰਣਨ ਕੀਤਾ, ਹਿਮਾਲਿਆ ਦਾ ਵਰਣਨ ਕੀਤਾ। ਉਹ ਕਹਿਣ ਦਾ ਮਤਲਬ ਕਿ ਕੁਦਰਤ ਬਹੁਤ ਸੁੰਦਰ ਹੈ।
ਹੂੰ
ਔਰ ਉਹ ਉੱਥੇ ਜਾ ਕੇ ਅਸੀਂ ਹੋਟਲ ਬਣਾਤੇ ਉੱਥੇ ਜਾ ਕੇ, ਅਸੀਂ ਚਾਰ ਚਾਰ ਲੇਨ ਦੇ ਹਾਈਵੇ ਕੱਢ ਦਿੱਤੇ ਉੱਧਰ।
ਹੂੰ
ਹੂੰ ਕੁਦਰਤ ਨੇ ਤਾਂ ਜੇ ਪਹਾੜ ਬਣਾਏ ਸੀ, ਜੰਗਲ ਬਣਾਏ ਸੀ, ਜੇ ਉਹ ਚੀਜ਼ਾਂ ਬਣਾਈਆਂ ਸੀ, ਉਹ ਸੀਨਿਕ ਬਿਊਟੀ ਹੈ।
ਹੂੰ।
ਅਗਰ ਤੁਸੀਂ ਸੀਨਿਕ ਬਿਊਟੀ ਦਾ ਮਜ਼ਾ ਲੈਣਾ ਚਾਹੁੰਦੇ ਹੋ ਤੇ ਟਰੈਕਿੰਗ ਕਰਕੇ ਜਾਓ ਨਾ ਉੱਥੇ।
ਹੂੰ
ਹੂੰ ਔਰ ਸਾਡੇ ਜਿਹੜੇ ਕਾਰਪੋਰੇਟ ਘਰਾਣੇ ਆ, ਜਿਹੜੇ ਅਮੀਰ ਲੋਕ ਨੇ, ਉਹਨਾਂ ਨੇ ਪੈਸਾ ਕਮਾਉਣ ਦਾ ਜ਼ਰੀਆ ਬਣਾ ਲਿਆ ਉਹਨਾਂ ਨੂੰ।
ਹੂੰ। ਹੂੰ।
ਇਹਨਾਂ ਤੇ ਉੱਥੇ ਜਾ ਕੇ ਵੀ ਕੇਦਾਰਨਾਥ ਜੋਸ਼ੀ ਮਠ ਤੇ ਵੀ ਜਾ ਕੇ ਫਾਈਵ ਸਟਾਰ ਹੋਟਲ ਖੋਲ੍ਹ ਦਿੱਤੇ ਨੇ।
ਹੂੰ।
ਹੂੰ ਹੁਣ ਤਾਂ ਜੰਮੂ ਕਸ਼ਮੀਰ ਵਾਲਾ ਵੀ ਜੋ ਕਿਹਾ ਜਾ ਰਿਹਾ, ਉਹ ਇਲਾਕਾ ਵੀ ਇਹਨਾਂ ਨੇ ਬਰਬਾਦ ਕਰਨ ਵਾਲੇ ਪਾਸੇ ਤੁਰੇ ਹੋਏ ਨੇ।
ਹੂੰ।
ਤੇ ਫਿਰ ਜੇ ਕੁਦਰਤ ਉੱਥੇ ਕਲਾਊਡ ਬਸਟ ਕਰ ਰਹੀ ਹੈ, ਹੂੰ ਤੇ ਕੁਦਰਤ ਤਾਂ ਜਸਟੀਫਾਈਡ ਹੈ।
ਹੂੰ। ਹੂੰ।
ਕੁਦਰਤ ਨੇ ਤਾਂ ਤੁਹਾਨੂੰ ਸੜਕਾਂ ਬਣਾਉਣ ਦੀ ਇਜਾਜ਼ਤ ਨਹੀਂ ਦਿੱਤੀ, ਤੁਸੀਂ ਬਣਾਓ ਸੜਕਾਂ।
ਹੂੰ। ਹੂੰ।
ਜਿਸ ਦਿਨ ਕੁਦਰਤ ਨੇ ਮਲੀਆ ਮੇਟ ਕਰਨੀਆਂ ਨੇ ਨਾ, ਉਹਨਾਂ ਮਿੱਟੀ ਕਰ ਦੇਣੀਆਂ ਨੇ,
ਹੋ ਹੀ ਗਈਆਂ ਮਨਾਲੀ ਦੇ ਵਿੱਚ।
ਮਿੱਟੀ ਕਰ ਦੇਣੀ ਹੈ ਕੁਦਰਤ ਨੇ।
ਹੂੰ।
ਤੁਸੀਂ ਹੁਣੇ ਹੀ ਸੁਧਰ ਜਾਓ, ਨਾ ਛੇੜੋ ਕੁਦਰਤ ਨੂੰ। ਉਹ ਜਿਹੜੀਆਂ ਪੁਰਾਣੀਆਂ ਸੜਕਾਂ ਸੀਗੀਆਂ, ਕਿਉਂਕਿ ਮੈਂ ਗੋਆ ਇੱਕ ਵਾਰੀ ਘੁੰਮਣ ਗਿਆ ਤੇ ਗੋਆ ਦੇ ਵਿੱਚ ਉਹ ਗਾਈਡ ਸਾਡਾ ਜਿਹੜਾ ਸੀਗਾ ਬੱਸ ਦੇ ਵਿੱਚ, ਉਹ ਕਹਿੰਦਾ ਜੀ ਗੋਆ ਦੀਆਂ ਸੜਕਾਂ ਇਹੋ ਜਿਹੀਆਂ ਨੇ ਕਿ ਜੇ ਹੱਥ ਬਾਹਰ ਕੱਢਿਆ ਤਾਂ ਹੱਥ ਇੱਥੇ ਹੀ ਰਹਿ ਜਾਣਾ। ਹੂੰ ਉਹ ਜਿਹੜਾ ਹੱਥ ਇੱਥੇ ਹੀ ਰਹਿ ਜਾਣਾ, ਯਾਨੀ ਤੰਗ ਸੜਕਾਂ ਨੇ, ਉਹ ਤੰਗ ਸੜਕਾਂ ਹੀ ਠੀਕ ਨੇ। ਉਸ ਇਲਾਕੇ ਦੇ ਵਿੱਚ ਤੰਗ ਹੀ ਸੜਕਾਂ ਹੋ ਸਕਦੀਆਂ ਨੇ, ਪਹਾੜਾਂ ਦੇ ਵਿੱਚ ਤੰਗ ਹੀ ਸੜਕਾਂ ਠੀਕ ਨੇ। ਇੱਥੇ ਫੋਰ ਫੋਰ ਲੇਨ ਹਾਈਵੇ ਬਣਾਏ ਜਾ ਰਹੇ ਆ ਔਰ ਬੜੇ ਬੜਾਈਆਂ ਮਾਰੀਆਂ ਜਾ ਰਹੀਆਂ, ਅਸੀਂ ਜੇ ਕਰਤਾ, ਅਸੀਂ ਉਹ ਕਰਤਾ, ਅਸੀਂ ਤਰੱਕੀ ਕਰ ਦਿੱਤੀ। ਇਹ ਕਾਹਦੀ ਤਰੱਕੀ ਹੈ ਯਾਰ, ਇਹ ਤਾਂ ਬਰਬਾਦੀ ਹੈ। ਹੂੰ ਹੁਣੇ ਵੀ ਸੁਧਰ ਜਾਓ। ਦੂਜੀ ਗਲੋਬਲ ਵਾਰਮਿੰਗ ਦੇ ਉੱਤੇ ਬਹੁਤ ਸਾਰੇ ਕਾਰਨ ਨੇ।
ਹੂੰ।
ਗਲੋਬਲ ਵਾਰਮਿੰਗ ਦੇ ਵਿੱਚ ਜੋ ਫਿਊਲ ਨੇ, ਜੋ ਥੱਲੇ ਪੈਟਰੋ ਪੈਟਰੋਕੈਮੀਕਲ ਜਿਹੜੇ ਨੇ, ਪੈਟਰੋਕੈਮੀਕਲ ਬਹੁਤ ਬੜਾ ਉਹਦਾ ਇੱਕ ਯੋਗਦਾਨ ਪਾਉਂਦੇ ਆ।
ਹੂੰ। ਹੂੰ। ਹੂੰ।
ਔਰ ਪੈਟਰੋਕੈਮੀਕਲ ਜਿਹੜੇ ਨੇ ਅੱਜ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਤੁਸੀਂ ਜਾਣਦੇ ਹੋ, ਗੈਸ ਨਿਕਲਦੀ ਆ, ਤੇਲ ਨਿਕਲਦਾ, ਫਿਰ ਇੰਨੀਆਂ ਕਾਰਾਂ।
ਹੂੰ। ਹੂੰ।
ਹੁਣ ਲੁਧਿਆਣੇ ਸ਼ਹਿਰ 'ਚ ਵੀ ਜੇ ਅਸੀਂ ਜਾਣਾ ਹੋਏ ਬਾਈ ਦੀ ਦੇ, ਇਹ ਕਾਰਾਂ ਨਹੀਂ ਕੋਹੜ ਬਣ ਗਿਆ, ਕਾਰਾਂ ਕੋਹੜ ਬਣ ਗਈਆਂ।
ਹੂੰ।
ਹੂੰ ਇਹ ਇੰਨੀਆਂ ਗੱਡੀਆਂ ਦਾ ਕੀ ਫਾਇਦਾ? ਹੂੰ ਹਰ ਬੰਦੇ ਦੇ ਘਰ ਵਿੱਚ ਗੱਡੀ ਖੜ੍ਹੀ ਹੈ, ਗੱਡੀ ਖੜ੍ਹੀ ਹੈ ਮਤਲਬ ਉਹਨੂੰ ਹਫ਼ਤੇ ਬਾਅਦ ਚਲਾ ਕੇ ਦੇਖਿਆ ਜਾਂਦਾ ਕਿ ਇਹਦੀ ਬੈਟਰੀ ਨਾ ਡਾਊਨ ਹੋ ਜਾਏ। ਹੂੰ ਹੂੰ ਹੈ ਤੇ ਇਹੋ ਜਿਹੀ ਕਾਰ ਰੱਖਣ ਦਾ ਫਾਇਦਾ ਹੀ ਕੀ ਹੈ?
ਹੂੰ, ਬਿਲਕੁਲ ਸਹੀ। ਹੂੰ।
ਇਹ ਬਿਨਾਂ ਮਤਲਬ ਦੇ ਸਟੇਟਸ ਸਿੰਬਲ ਬਣ ਗਏ ਨੇ, ਲੋਕਾਂ ਦਾ ਦਿਮਾਗ ਖਰਾਬ ਹੋਇਆ ਪਿਆ।
ਹੂੰ। ਹੂੰ।
ਸਾਡੀਆਂ ਸੜਕਾਂ 'ਤੇ ਕਾਰਾਂ ਆਉਣ ਵਾਸਤੇ ਜਗ੍ਹਾ ਨਹੀਂ ਹੈ, ਇੱਥੇ ਟ੍ਰੈਫਿਕ ਇੰਨੇ ਜ਼ਿਆਦਾ ਹੋ ਗਏ ਨੇ ਔਰ ਇੰਨਾ ਪੋਲੂਸ਼ਨ ਹੋ ਰਿਹਾ ਇਹਨਾਂ ਦੇ ਨਾਲ। ਔਰ ਮਹਿੰਗੀਆਂ ਮਹਿੰਗੀਆਂ ਗੱਡੀਆਂ, ਦੋ ਦੋ ਹਜ਼ਾਰ ਸੀਸੀ ਤੋਂ ਉੱਪਰ ਵਾਲੀਆਂ ਇੰਜਨ, ਦੋ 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 ਹਜ਼ਾਰ ਸੀਸੀ ਤੋਂ ਉੱਪਰ ਵਾਲੇ ਇੰਜਨ ਤੁਹਾਨੂੰ ਪਤਾ ਹੀ ਕਿੰਨਾ ਅਮਿਸ਼ਨ ਕਰਦੇ ਆ।
ਹੂੰ। ਐਮਿਸ਼ਨ ਜ਼ਿਆਦਾ ਹੁੰਦਾ।
ਉਹ ਜਦੋਂ ਇਹ ਕਾਰਬਨ ਫਿਊਲ ਹੋ ਰਹੇ ਨੇ ਔਰ ਰੈਫਰੀਜਰੇਸ਼ਨ ਹੈ, ਔਰ ਅੱਜ ਕੱਲ੍ਹ ਤਾਂ ਹੋ ਗਿਆ ਕਿ ਹਰ ਘਰ ਦੇ ਵਿੱਚ ਤਕਰੀਬਨ ਏ ਸੀ ਲੱਗਾ ਹੋਇਆ।
ਹੂੰ।
ਏ ਸੀ ਦੇ ਵਿੱਚ ਉਹ ਕਾਰਬਨ ਨੇ, ਉਹ ਗ੍ਰੀਨ ਹਾਊਸ ਗੈਸਸ ਨੇ। ਗ੍ਰੀਨ ਹਾਊਸ ਗੈਸਸ ਤਾਂ ਓਜ਼ੋਨ ਲੇਅਰ ਦਾ ਵੀ ਬੇੜਾ ਗਰਕ ਕਰ ਦਿੰਦੀਆਂ, ਕਾਰਬਨ ਟੈਟਰਾਕਲੋਰੋ ਮੀਥੇਨ, ਡਾਈਕਲੋਰੋ ਡਾਈਫਲੋਰੋ ਮੀਥੇਨ, ਜਿਹੜੀਆਂ ਗੈਸਾਂ ਉਹਨਾਂ 'ਚ ਯੂਜ਼ ਹੁੰਦੀਆਂ ਨੇ।
ਹੂੰ। ਹੂੰ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੋ ਗਿਆ ਕਿ ਹਰ ਪਾਸੇ ਅਸੀਂ ਕੁਦਰਤ ਨੂੰ ਬਰਬਾਦ ਕਰ ਰਹੇ ਹਾਂ, ਅਸੀਂ ਕੋਈ ਈਵੈਂਟ ਛੱਡ ਹੀ ਨਹੀਂ ਰਹੇ।
ਹੂੰ। ਹੂੰ।
ਹੂੰ ਹੁਣ ਬਿਜਲੀ ਦੇਖੋ, ਸਾਰੀਆਂ ਚੀਜ਼ਾਂ ਵਾਸਤੇ ਬਿਜਲੀ ਕਿੰਨੀ ਲੱਗੀ, ਹੁਣ ਤਾਂ ਬਿਜਲੀ ਵਾਲੀਆਂ ਕਾਰਾਂ ਆ ਗਈਆਂ, ਹੁਣ ਤਾਂ ਬਿਜਲੀ ਦੀ ਲੋੜ ਹੋਰ ਜ਼ਿਆਦਾ ਪੈਣੀ, ਕਿਉਂਕਿ ਮੈਂ ਕਦੇ ਵੀ ਬਿਜਲੀ ਵਾਲੀਆਂ ਕਾਰਾਂ ਦੇ ਹੱਕ 'ਚ ਨਹੀਂ ਰਿਹਾ।
ਹੂੰ। ਹੂੰ। ਹੂੰ।
ਇਹ ਪਰਿਆਵਰਨ ਦੀ ਡੀਜ਼ਲ ਪੈਟਰੋਲ ਦੀਆਂ ਕਾਰਾਂ ਨਾਲੋਂ ਜ਼ਿਆਦਾ ਵੱਡੀ ਬਰਬਾਦੀ ਹੈ।
ਅੱਛਾ।
ਹੂੰ ਤੇ ਇਹ ਬਿਜਲੀ ਤਾਂ ਚੱਲਦੀਆਂ ਨੇ।
ਹੂੰ ਹੂੰ
ਬਿਜਲੀ ਕਿੱਥੋਂ ਆਉਂਦੀ ਹੈ? ਕੋਇਲੇ ਤੋਂ। ਸੱਤਰ ਪਰਸੈਂਟ ਬਿਜਲੀ ਅੱਜ ਵੀ ਦੇਸ਼ ਦੀ ਕੋਇਲੇ ਤੋਂ ਆਉਂਦੀ ਹੈ।
ਹੂੰ
ਕੋਲਾ ਕੋਲਾ ਜਦੋਂ ਜਲੇਗਾ ਤੇ ਕਿੰਨਾ ਪ੍ਰਦੂਸ਼ਣ ਹਵਾ ਛੱਡੇਗਾ, ਕਿੰਨਾ ਪ੍ਰਦੂਸ਼ਣ, ਉਸ ਬਿਜਲੀ ਨੂੰ ਤੁਸੀਂ ਕੀ ਕਰੋਗੇ?
ਹਾਂ, ਕਿੰਨਾ ਪੋਲਿਊਸ਼ਨ ਛੱਡੇਗਾ।
ਤੁਸੀਂ ਉਹਨੂੰ ਕੈਮੀਕਲ ਐਨਰਜੀ 'ਚ ਬਦਲੋਗੇ, ਫਿਰ ਬਰਬਾਦੀ ਹੋਏਗੀ।
ਹੂੰ
ਕੈਮੀਕਲ ਐਨਰਜੀ ਤੋਂ ਤੁਸੀਂ ਫਿਰ ਜਦੋਂ ਉਹਨੂੰ ਇੱਕ ਕਹਿੰਦੇ ਹੁੰਦੇ ਆ ਕਾਈਨੈਟਿਕ ਐਨਰਜੀ, ਮੋਟਰ ਐਨਰਜੀ 'ਚ ਬਦਲੋਗੇ, ਹੂੰ ਫਿਰ ਤੁਸੀਂ ਚਲਾਓਗੇ।
ਹੂੰ
ਦੋ ਤਿੰਨ ਵਾਰੀ ਜਦੋਂ ਕਨਵਰਸਨ ਹੋਣੀ ਆ ਉਹਦੀ, ਇੰਟਰ ਕਨਵਰਸਨ ਹੋਣੀ ਹੈ ਐਨਰਜੀ ਦੀ, ਐਨਰਜੀ ਲਾਸ ਹੋ ਜਾਣੀ ਹੈ ਹੈਂ।
ਹੂੰ ਹੂੰ ਹੂੰ
ਔਰ ਜਿਹੜੀ ਕੋਲੇ ਤੋਂ ਐਨਰਜੀ ਬਣੀ ਹੈ ਉਹਦੇ ਵਿੱਚ ਤਾਂ ਪਹਿਲਾਂ ਤੋਂ ਬੜੀ ਬਰਬਾਦੀ ਕਰ ਚੁੱਕੇ ਹਾਂ।
ਹੂੰ ਹੂੰ
ਯਾਨੀ ਉਸ ਐਨਰਜੀ ਦੀ ਵੀ ਅੱਗੇ ਬਰਬਾਦੀ ਕਰ ਕਰਕੇ ਤੇ ਅਸੀਂ ਕਾਰਾਂ ਚਲਾ ਰਹੇ ਹਾਂ ਤੇ ਕਹਿ ਰਹੇ ਹਾਂ ਗ੍ਰੀਨ ਕਾਰਾਂ ਨੇ। ਇਹ ਗ੍ਰੀਨ ਕਾਰਾਂ ਕਾਹਦੀਆਂ ਨੇ?
ਗ੍ਰੀਨ ਕਰਨ।
ਇਹ ਤਾਂ ਮੈਂ ਕਹਿੰਦਾ ਕਿ ਰੈੱਡ ਕਲਰ ਕਾਰਾਂ ਨੇ, ਇਹ ਤਾਂ ਬਰਾਊਨ ਕਾਰਾਂ ਕਹਿ ਸਕਦੇ ਹੋ, ਇਹ ਤਾਂ ਬਹੁਤ ਹੀ ਬਰਬਾਦੀ ਵਾਲੀਆਂ ਕਾਰਾਂ ਨੇ।
ਹੂੰ ਹੂੰ ਹੂੰ
ਤੇ ਇਹਦਾ ਮਤਲਬ ਅਸੀਂ ਹਰ ਇਹੋ ਜਿਹੇ ਲੱਛਣ ਕਰ ਰਹੇ ਹਾਂ।
ਹੂੰ
ਮਤਲਬ ਹੁੰਦਾ ਕੀ ਹੈ ਨਾ, ਦੇਖੋ ਕਹਿੰਦੇ ਵਿਨਾਸ਼ ਕਾਲੇ, ਹਾਂ, ਵਿਨਾਸ਼ ਕਾਲ ਨੂੰ ਨਿਮੰਤਰਣ ਦੇ ਰਹੇ ਹਾਂ, ਤਬਾਹੀ ਨੂੰ ਨਿਮੰਤਰਣ ਦੇ ਰਹੇ ਹਾਂ, ਕਿਆਮਤ ਨੂੰ ਨਿਮੰਤਰਣ ਦੇ ਰਹੇ ਹਾਂ।
ਵਿਪਰੀਤ ਬੁੱਧੀ। ਹੂੰ ਹੂੰ ਹੂੰ
ਵਿਪਰੀਤ ਬੁੱਧੀ, ਸਾਡੀ ਬੁੱਧੀ ਹੋ ਰਹੀ ਹੈ, ਅਸੀਂ ਉਹ ਕੰਮ ਕਰ ਰਹੇ ਹਾਂ ਜਿਹਨੂੰ ਅਸੀਂ ਸਮਝ ਰਹੇ ਹਾਂ ਕਿ ਚੰਗਾ ਹੈ, ਅਸਲ ਦੇ ਵਿੱਚ ਉਹ ਸਾਡੀ ਬਰਬਾਦੀ ਦੇ ਵਿੱਚ ਉਹ ਉਸੇ ਹੀ ਕੰਮ ਨੇ ਯੋਗਦਾਨ ਪਾਉਣਾ।
ਹੂੰ
ਹੂੰ ਅਸੀਂ ਗ੍ਰੀਨ ਐਨਰਜੀ ਦੇ ਨਾਂ ਦੇ ਉੱਤੇ ਇਹ ਬਰਬਾਦੀ ਲਿਆਂਦੀ, ਇਲੈਕਟ੍ਰਿਕ ਵਹੀਕਲ ਦੀ ਲਿਆਂਦੀ।
ਹੂੰ ਹੂੰ ਹੂੰ
ਹੂੰ ਹੁਣ ਮਤਲਬ ਇੰਨਾ ਝੂਠ ਬੋਲਿਆ ਜਾ ਰਿਹਾ ਦੁਨੀਆ ਦੇ ਵਿੱਚ। ਮੈਂ ਕਿਸੇ ਦਿਨ ਦੇਖ ਰਿਹਾ ਸੀ, ਕੋਈ ਬੰਦੇ ਕਹਿ ਰਹੇ ਪਾਣੀ ਨਾਲ ਕਾਰਾਂ ਚੱਲਣਗੀਆਂ।
ਹੂੰ ਹੂੰ
ਪਾਣੀ ਨਾਲ ਕਾਰਾਂ ਕਿਵੇਂ ਚੱਲ ਗਈਆਂ ਭੜਵੇ, ਉਹ ਤਾਂ ਚੱਲ ਹੀ ਨਹੀਂ ਸਕਦੀਆਂ, ਮਤਲਬ ਹੀ ਕੋਈ ਨਹੀਂ ਹੈ।
ਹੂੰ ਹੂੰ
ਹੈਂ ਉਹਦਾ ਐਨਰਜੀ ਆਡਿਟ ਜਿਹੜਾ ਨੈਗੇਟਿਵ ਹੈ।
ਹੂੰ
ਹੂੰ ਇੱਦਾਂ ਦੀਆਂ ਗੱਲਾਂ ਲੋਕਾਂ ਨੂੰ ਵੇਚੀਆਂ ਜਾ ਰਹੀਆਂ। ਦੂਜੇ ਪਾਸੇ ਦੇਖੋ, ਆਪਾਂ ਹੋਰ ਐਂਗਲ ਤੇ ਆਈਏ, ਆਬਾਦੀ ਕਿੰਨੀ ਵੱਧ ਗਈ?
ਹੂੰ ਹੂੰ ਪਲੱਸ ਹੋ ਗਈ।
ਕਰੀਬ ਅੱਠ ਬਿਲੀਅਨ ਪਲੱਸ ਹੋ ਗਈ ਨਾ, ਅੱਠ ਬਿਲੀਅਨ ਪਲੱਸ ਹੋ ਗਈ।
ਹੂੰ
ਦੁਨੀਆ ਹਜ਼ਾਰਾਂ ਸਾਲਾਂ ਤੋਂ ਸੌ ਬਿਲੀਅਨ ਤੇ ਫਿਕਸ ਸੀਗੀ। ਕੁਦਰਤ ਨੇ ਤਕਰੀਬਨ ਪੂਰੀ ਵਰਲਡ ਦੀ ਪਾਪੂਲੇਸ਼ਨ ਸੌ ਸੌ ਬਿਲੀਅਨ, ਇੱਕ ਬਿਲੀਅਨ, ਇੱਕ ਬਿਲੀਅਨ, ਸੌ ਕਰੋੜ, ਸੌ ਕਰੋੜ ਯਾਨੀ ਇੱਕ ਬਿਲੀਅਨ ਤੇ ਫਿਕਸ ਸੀਗੀ।
ਇੱਕ ਇੱਕ ਮਿਲੀਅਨ ਇੱਕ ਹੂੰ ਹੂੰ
ਜਦੋਂ ਇੱਕ ਬਿਲੀਅਨ ਤੇ ਪਾਪੂਲੇਸ਼ਨ ਫਿਕਸ ਸੀਗੀ ਤੇ ਅੱਠ ਬਿਲੀਅਨ ਕਰ ਲਈ ਅਸੀਂ, ਅੱਠ ਗੁਣਾ ਵਧਾ ਲਈ। ਹੂੰ ਹੁਣ ਹਰ ਬੱਚਾ, ਇਨਸਾਨੀ ਬੱਚਾ, ਹੂੰ ਜਦੋਂ ਪੈਦਾ ਹੋਏਗਾ ਉਹਨੂੰ ਕੱਪੜਾ ਵੀ ਚਾਹੀਦਾ, ਉਹਨੂੰ ਰੋਟੀ ਵੀ ਚਾਹੀਦੀ ਹੈ, ਉਹਨੂੰ ਬਿਜਲੀ ਵੀ ਚਾਹੀਦੀ ਹੈ, ਉਹਨੂੰ ਪੱਖਾ ਵੀ ਚਾਹੀਦਾ, ਉਹਨੂੰ ਏ ਸੀ ਵੀ ਚਾਹੀਦਾ, ਉਹਨੂੰ ਗੱਡੀ ਵੀ ਚਾਹੀਦੀ ਹੈ ਸਕੂਲ ਛੱਡਣ ਵਾਸਤੇ, ਉਹਨੂੰ ਹੋਰ ਵੀ ਖਰਚੇ ਚਾਹੀਦੇ ਨੇ, ਉਹਨੂੰ ਦਵਾਈ ਵੀ ਚਾਹੀਦੀ ਹੈ, ਮਕਾਨ ਵੀ ਚਾਹੀਦਾ।
ਹੂੰ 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 ਹੂੰ
ਹੂੰ ਕਹਿਣ ਦਾ ਮਤਲਬ ਇਹ ਹੈ ਕਿ ਅੱਠ ਸੌ ਕਰੋੜ ਲੋਕਾਂ ਨੂੰ ਇੰਨੀਆਂ ਚੀਜ਼ਾਂ ਮੁਹੱਈਆ ਕਰਨੀਆਂ ਪੈਣਗੀਆਂ, ਗੱਡੀ ਘੋੜਾ ਵੀ ਚਾਹੀਦਾ।
ਹੂੰ
ਹੂੰ ਤੇ ਉਹਦੇ ਨਾਲ ਕਿੰਨੀ ਜ਼ਿਆਦਾ ਐਨਰਜੀ ਦਾ ਖੇਲ ਚੱਲੇਗਾ ਔਰ ਕਿੰਨੀ ਜ਼ਿਆਦਾ ਕਾਰਬਨ ਐਮਿਸ਼ਨ ਪੈਦਾ ਹੋਵੇਗੀ। ਸੀਮੈਂਟ ਯੂਜ਼ ਹੋਏਗਾ, ਉਹਦੇ 'ਚ ਵੀ ਕਾਰਬਨ ਐਮਿਸ਼ਨ ਹੈ, ਸਰੀਆ ਬਣਾਇਆ ਜਾਏਗਾ, ਉਹਦੇ 'ਚ ਵੀ ਕਾਰਬਨ ਐਮਿਸ਼ਨ ਹੈ।
ਇਹਨਾਂ ਇਹਨਾਂ ਨੂੰ ਬਣਾਉਣ ਵਾਸਤੇ ਵੀ ਬਹੁਤ ਜ਼ਿਆਦਾ ਪੋਲਿਊਸ਼ਨ ਹੁੰਦਾ।
ਬਹੁਤ ਜ਼ਿਆਦਾ ਪੋਲੂਸ਼ਨ, ਪੋਲੂਸ਼ਨ ਹੀ ਹੈ ਨਾ ਅਲਟੀਮੇਟਲੀ, ਸਾਰਾ ਅਸੀਂ ਪੋਲੂਸ਼ਨ ਹੀ ਕ੍ਰੀਏਟ ਕਰ ਰਹੇ।
ਹਾਂ।